ਲਓ ਜੀ, ਇਹ DHIMAN channel ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। SK textile Morinda ਤੇ ਖੜੇ ਆ। ਤੁਹਾਨੂੰ ਜਿਵੇਂ ਸਾਰਿਆਂ ਨੂੰ ਪਤਾ ਕਿ ਇਹ ਮੋਰਿੰਡੇ ਤੋਂ ਸੜਕ ਆਉਂਦੀ ਹੈ ਤੇ ਮੇਰੇ ਪਿੱਛੇ ਇਹ ਲੁਧਿਆਣੇ ਨੂੰ ਜਾਂਦੀ ਹੈ। ਇਹ SK textile ਵਾਲਿਆਂ ਨੇ ਹੁਣ ਸੇਲ ਲਾਈ ਆ। ਦੀਵਾਲੀ ਦੇ ਵਿੱਚ 2 ਦਿਨ ਰਹਿ ਗਏ, 2 ਦਿਨ ਦੇ ਵਿੱਚ ਇਹ ਭਾਰੀ ਸੇਲ ਜੋ ਲੱਗਣ ਜਾ ਰਹੀ ਹੈ। ਆਪਾਂ ਗੱਲਬਾਤ ਕਰਦੇ ਹਾਂ ਅੰਦਰ ਚੱਲ ਕੇ ਕਾਲਾ ਵੀਰ ਜੀ ਦੇ ਨਾਲ। ਜੋ ਕੰਬਲ ਦਾ ਰੇਟ ਹੈ ਉਹ ਵੀ ਇਹਨਾਂ ਨੇ 395 ਰੁਪਏ ਕਰਤਾ, ਡਬਲ ਬੈੱਡ ਦਾ ਜਿਹੜਾ ਕੰਬਲ ਹੈ। ਤੇ ਆਓ ਹੁਣ ਆਪਾਂ ਅੰਦਰ ਚੱਲਦੇ ਹਾਂ ਤੇ ਇਹ ਕਿਹੜੀ ਸੇਲ ਹੈ ਤੁਹਾਨੂੰ ਬਾਕੀ ਦੀ ਦਿਖਾਉਂਦੇ ਹਾਂ। ਬੱਲੇ ਬੱਲੇ, ਕਿੰਨੇ ਸੋਹਣੇ ਸੋਹਣੇ ਕੰਬਲ ਲੱਗੇ ਹੋਏ ਨੇ। ਉਹ ਵਾਹ ਜੀ ਵਾਹ, ਕਮਾਲ ਕਰਤੀ SK ਵਾਲਿਆਂ ਨੇ। ਉਹ ਵੀਰ ਜੀ, ਕਾਲਾ ਵੀਰ ਜੀ ਨਹੀਂ ਦਿਖਦੇ ਹੈਗੇ।
ਕਾਲਾ ਵੀਰ ਜੀ ਉਹ ਖੜੇ ਨੇ ਭਾਜੀ ਕੰਬਲਾਂ ਦੇ ਉੱਤੇ। ਹਾਂਜੀ।
ਬੱਲੇ ਬੱਲੇ ਬੱਲੇ।
ਹਾਂਜੀ ਧੀਮਾਨ ਜੀ।
ਹਾਂਜੀ ਕਾਲਾ ਭਾਜੀ।
ਹਾਂਜੀ, ਕੀ ਹਾਲ ਹੈ ਜੀ?
ਹਾਂਜੀ, ਠੀਕ ਹੈ ਜੀ।
ਹੋਰ ਸੁਣਾਓ।
ਹਾਂਜੀ ਹਾਂ, ਤੇ ਦੀਵਾਲੀ ਆ ਗਈ ਜੀ, ਠੰਡ ਵੀ ਆ ਗਈ ਨਾਲੇ।
ਆ ਚੈੱਕ ਕਰਾਓ ਜੀ, ਡਬਲ ਬੈੱਡ ਦਾ ਕੰਬਲ ਪੂਰਾ ਕਿੰਗ ਸਾਈਜ਼ ਧੀਮਾਨ ਜੀ, ਚੈੱਕ ਕਰਾਓ।
ਚੈੱਕ ਕਰਾਓ ਜੀ ਕੰਬਲ ਭਾਜੀ।
ਮਾਰਕੀਟ ਵਿਕਦਾ ਜੀ 600 650 ਰੁਪਏ ਦਾ। ਦੀਵਾਲੀ ਕਰਕੇ ਭੈਣਾਂ ਦੇ ਕਰਨੇ ਆ ਵੱਡੇ ਵੱਡੇ ਫਾਇਦੇ, ਕੰਬਲ ਲਾ ਕੇ ਦੇਣਾ 395 ਰੁਪਏ ਦਾ।
395।
95 ਰੁਪਏ ਰੇਂਜ ਚ ਚੈੱਕ ਕਰਾਓ ਜੀ ਡਿਜ਼ਾਈਨ। ਆ ਲਓ ਕਲਰ,
ਧੀਮਾਨ ਜੀ, ਮਾਰਕੀਟ 600 650 ਦਾ ਕੰਬਲ ਵਿਕਦਾ ਧੀਮਾਨ ਜੀ।
ਉਹ ਨਹੀਂ ਜੀ, ਹੋਰ ਮਹਿੰਗਾ ਇਹ ਤਾਂ 700-800 ਦਾ ਮਿਲਦਾ ਬਾਜ਼ਾਰ 'ਚ।
ਮਿਲਦਾ ਭਾਜੀ, ਮਿਲਦਾ ਜੀ, ਮਿਲਦਾ।
ਆ ਲਓ ਸਾਈਜ਼ ਕਲਰ ਜਿੰਨੇ ਮਰਜ਼ੀ ਲੈ ਲਓ ਜੀ, ਸਿਰਫ 395 ਰੁਪਏ ਦੀ ਰੇਂਜ ਦੇ ਵਿੱਚ।
ਆਪਾਂ ਲੱਗਦਾ 395 ਰੁਪਏ ਦਾ।
ਆ ਲਓ
ਕਲਰ ਜਿੰਨੇ ਮਰਜ਼ੀ ਵੀਰ ਜੀ, ਆ ਲਓ।
ਜਿੰਨੇ ਮਰਜ਼ੀ ਡਿਜ਼ਾਈਨ।
ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਜਿੰਨੇ ਮਰਜ਼ੀ ਲੈ ਲਓ ਕਲਰ।
ਕਲਰ ਕੁਆਂਟੀਟੀ ਜਿੰਨੀ ਮਰਜ਼ੀ ਲਓ ਧੀਮਾਨ ਜੀ,
ਰੇਟ ਕਰਤਾ SK ਨੇ 395 ਰੁਪਏ,
ਤੇ ਭਾਵੇਂ ਇੱਕ ਲੈ ਲਓ, ਭਾਵੇਂ
ਜਿੰਨੀ ਮਰਜ਼ੀ ਕੁਆਂਟੀਟੀ ਲੈ ਲਓ ਜੀ, ਜਿੰਨੀ ਮਰਜ਼ੀ ਕੁਆਂਟੀਟੀ।
ਜਿੰਨੇ ਮਰਜ਼ੀ ਧੀਮਾਨ ਜੀ। ਆ ਦੇਖੋ, ਆ ਲਓ, ਆ ਕੰਬਲ ਮਿਲੇਗਾ ਜੀ ਵਿਦ ਬੈਗ ਦੇ ਨਾਲ ਸਿੰਗਲ ਬੈੱਡ ਦਾ 450 ਰੁਪਏ। ਪੂਰੀ ਹੈਵੀ ਕੁਆਲਿਟੀ ਆ, ਕਲਰ ਚਾਰਟ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ। ਆ ਲਓ, ਆ ਕਰਾਓ ਚੈੱਕ।
ਧੀਮਾਨ ਜੀ, ਚੈੱਕ ਕਰਾ ਲਓ, ਪਿਓਰ ਮਿੰਕ ਹੈ ਜੀ, ਵੈਲਵਟ ਪਿੰਕ ਚ।
ਜੀ।
ਆ ਲਓ ਕਲਰ ਦੇਖੋ ਜੀ ਕਿੰਨੇ ਸੋਹਣੇ ਸੋਹਣੇ, ਇੱਕ ਤੋਂ ਇੱਕ ਕਲਰ। ਆ ਲਓ, ਭਾਵੇਂ ਰੈੱਡ ਲਓ, ਭਾਵੇਂ ਕਾਫੀ ਲਓ, ਭਾਵੇਂ ਨੇਵੀ ਬਲੂ ਲਓ, ਆ ਲਓ ਜਿਹੜਾ ਮਰਜ਼ੀ ਕਲਰ ਲੈ ਲਓ, ਸਿਰਫ 450।
450 ਰੁਪਏ ਦੇ ਵਿੱਚ ਬੈਗ ਦੇ ਵਿੱਚ ਪਾ ਕੇ ਧੀਮਾਨ ਜੀ ਨਾਲ।
ਆ ਲਓ ਵਿਦ ਇਦਾਂ ਦੇ ਬੈਗ 'ਚ ਪੈਕ ਕਰਕੇ ਦਊਂਗੇ 450 ਦੀ ਰੇਂਜ ਦੇ ਵਿੱਚ। ਆ ਲਓ, ਆ ਚੈੱਕ ਕਰਾਓ ਜੀ, ਸਿੰਗਲ ਬੈੱਡ ਦਾ ਕੰਬਲ 450 ਰੁਪਏ। ਆ ਚੈੱਕ ਕਰਾਓ ਜੀ,
ਲਓ ਜੀ,
ਧੀਮਾਨ ਜੀ, ਪਿਓਰ ਡੋਲਵੈਟ ਦੀ ਚਾਦਰ ਹੋਊਗੀ, ਪਿਓਰ ਬਲੈਂਕਟ ਮਿੰਕ ਦੀ ਉੱਪਰ, ਸਾਰੀ ਐਂਟੀ ਸਲਿੱਪ ਆ ਭਾਈ, ਸਲਿੱਪ ਨਹੀਂ ਹੋਊਗੀ ਬੈੱਡ ਤੋਂ।
ਅੱਛਾ ਜੀ, ਗਰਮ ਵੀ ਆ।
ਗਰਮ ਹੈ ਜੀ, ਪੂਰੀ ਗਰਮ ਚੱਦਰ ਹੈ ਤੁਹਾਨੂੰ ਜੀ।
ਗਰਮ ਨਾਲ ਹੈ ਜੀ, ਪਿੱਲੋ ਕਵਰ ਨਾਲ ਹੈ, ਜਿੱਪਰ ਨਾਲ ਹੈ ਜੀ। ਕਈਆਂ ਜਿੱਪਰ ਨਹੀਂ ਲੱਗੀ ਹੁੰਦੀ, ਜਿੱਪਰ ਨਾਲ ਹੈ ਇਹਨਾਂ ਦੇ।
ਰੇਟ ਕਰਤਾ ਇਹਦਾ 350 ਰੁਪਏ।
350 ਰੁਪਏ ਚ।
550 ਵਾਲੀ ਡਿਜ਼ਾਈਨਿੰਗ 350 ਦੀ ਰੇਂਜ 'ਚ ਜਿੰਨੀ ਮਰਜ਼ੀ ਲੈ ਜਾਓ ਕੁਆਂਟੀਟੀ।
ਜਿੰਨੀ ਮਰਜ਼ੀ ਲੈ ਲਓ ਤੁਹਾਨੂੰ ਜੀ, ਕੁਆਂਟੀਟੀ ਚੈੱਕ ਕਰਾ ਦਿਓ। ਆ ਲਓ, ਕੁਆਂਟੀਟੀ ਪੂਰੀ ਹੈ ਜੀ।
ਚੈੱਕ ਕਰਾਓ ਜੀ, ਵਿੰਟਰ ਦੀ ਡਿਜ਼ਾਈਨਿੰਗ ਆ ਗਈ ਧੀਮਾਨ ਜੀ। ਆ ਲਓ ਸੇਮ ਕੈਟਲੋਗ ਵਾਲੇ ਪੀਸ, ਪਿਓਰ ਗਰਮ ਪਸ਼ਮੀਨਾ ਦੁਪੱਟੇ ਮਿਲਨੇ ਆ ਸਾਰੇ ਨਾਲ ਹਾਫ ਪਿਓਰ ਦੇ।
ਪਿਓਰ ਦੇ ਦੁਪੱਟੇ ਨਾਲ ਡਿਜ਼ਾਈਨਿੰਗ ਲਿਆਂਦੀ। ਆ ਲਓ, ਸਰਦੀ ਦਾ ਸੀਜ਼ਨ ਹੋ ਗਿਆ ਸਟਾਰਟ, ਆ ਚੈੱਕ ਕਰਾਓ। ਹਾਂ, ਪਿਓਰ ਦੇ ਦੁਪੱਟੇ ਦੇ ਨਾਲ ਮਾਰਕੀਟ ਸੂਟ 700 800 ਰੁਪਏ, ਐਸਕੇ ਨੇ ਭਾਰੀ ਸੇਲ ਲਾਤੀ, 700 ਰੁਪਏ ਦੇ ਦੋ ਸੂਟ ਵੀ ਸਿੰਗਲ ਪੈਣਾ 350 ਰੁਪਏ।
ਫਲੈਟ ਰੇਟ ਕਰਤਾ ਬਾਈ 350 ਰੁਪਏ।
ਭਾਜੀ ਪਿਓਰ ਚੁੰਨੀ ਦੇ ਨਾਲ ਕੈਟਲੌਗ ਵਾਲੇ ਪੀਸ ਆ ਲਓ, 8 ਰੰਗਾਂ ਦੀ ਕੈਟਲੌਗ ਆ, ਦੁਪੱਟਾ ਸਾਰਾ ਪਿਓਰ ਮਿਲਣਾ, ਰੇਟ ਕਰਤਾ 350 ਰੁਪਏ।
300 ਰੁਪਏ
ਕੋਈ ਐ ਨਹੀਂ, ਕੁਆਂਟੀਟੀ ਜਿੰਨੀ ਮਰਜ਼ੀ ਲਿਓ ਜੀ। ਆ ਲਓ,
ਪਿਓਰ ਗਰਮ ਹੈ ਜੀ।
ਪਿਓਰ ਗਰਮ ਪਸ਼ਮੀਨੇ ਦਾ ਜੀ।
ਪਿਓਰ ਗਰਮ ਫਿਲਟਰ ਦਾ ਸੂਟ ਬਾਜ਼ਾਰ 700 ਦਾ ਇੱਕ, ਐਸਕੇ ਦਾ ਰੇਟ 700 ਦੇ ਦੋ, ਸਿੰਗਲ ਪਏਗਾ 350 ਰੁਪਏ ਦਾ। ਇਹ ਵੀ ਸੂਟ ਲਾ ਕੇ ਦੇਣਾ ਜੀ 700 ਰੁਪਏ ਦੇ ਦੋ। ਆ ਲਓ, ਪਿਓਰ ਗਰਮ ਪਸ਼ਮੀਨੇ ਦਾ ਸੂਟ, ਨਾਲ ਰਹੇਗੀ ਵਿਦ ਸ਼ਾਲ।
ਧੀਮਾਨ ਜੀ, ਸਾਰੇ ਡਿਜੀਟਲ ਪ੍ਰਿੰਟ ਆਉਣਗੇ ਜੀ, ਕੋਈ ਆਮ ਨਾਰਮਲ ਪ੍ਰਿੰਟ ਨਹੀਂ ਹੈਗੇ। 2.5 ਮੀਟਰ ਰਹਿਣਗੇ ਨਾਲ ਸ਼ਾਲ ਇਹਨਾਂ ਦੇ, 2.5 ਮੀਟਰ ਖੁੱਲੇ ਡੁੱਲੇ ਸ਼ਾਲ।
ਆ ਲਓ, ਕਲਰ ਚਾਰਟ ਦੇਖੋ ਜੀ ਕਿੰਨੇ ਪਿਆਰੇ ਪਿਆਰੇ ਆ। ਫਰੰਟ ਡਿਜੀਟਲ, ਬਾਜੂ ਡਿਜੀਟਲ ਆ, ਚੈੱਕ ਕਰਾਓ ਜੀ, ਬੈਕ ਵੀ ਸਾਰੀ ਡਿਜੀਟਲ। ਬਾਜ਼ਾਰ 700 ਦਾ ਇੱਕ, ਐਸਕੇ ਨੇ ਦੇਣੇ 700 ਦੇ ਦੋ, 350 ਰੁਪਏ ਦਾ ਸਿੰਗਲ ਸੂਟ ਪੈਣਾ ਜੀ। ਆ ਲਓ, ਵਿਦ ਸ਼ਾਲ ਦੇ ਨਾਲ।
ਫੋਟੋ ਵਾਲੇ ਪੀਸ ਮਿਲਣਗੇ ਧੀਮਾਨ ਜੀ ਸਾਰੇ ਡਿਜ਼ਾਈਨਰ।
ਆ ਲਓ, ਕਲਰ ਚਾਰਟ, ਡਿਜ਼ਾਈਨ, ਕੁਆਂਟੀਟੀ ਦੀ ਕੋਈ ਕਮੀ ਨਹੀਂ ਆ। ਚੈੱਕ ਕਰਾਓ ਜੀ ਕਿੰਨੇ ਪਾਰਸਲਾਂ ਦੇ ਪਾਰਸਲ ਪਏ ਆ, ਜਿੰਨੀ ਮਰਜ਼ੀ ਲੈ ਜਾਓ, ਕੁਆਂਟੀਟੀ ਫੁੱਲ ਬਟਾ ਫੁੱਲ ਮਿਲੇਗੀ ਕੁਆਂਟੀਟੀ। ਰੇਟ ਕਰਤਾ 350 ਰੁਪਏ।
300 ਰੁਪਏ ਦਾ। ਆ ਚੈੱਕ ਕਰਾਓ ਧੀਮਾਨ ਜੀ, ਪਿਓਰ ਡਿਜੀਟਲ ਪ੍ਰਿੰਟ ਆ ਗਿਆ, ਪਿਓਰ ਗਰਮ ਸੂਟ ਸਾਰਾ ਰਹੂਗਾ, ਆਰੀ ਵਰਕ ਸਭ ਘੇਰੇ ਦੇ ਵੀ ਉੱਪਰ ਆ ਜੀ, ਫਰੰਟ ਦੇ ਵੀ ਉੱਪਰ ਆ, ਨਾਲ ਰਹੂਗੀ ਬੈਕ ਸਾਈਡ ਡਿਜੀਟਲ ਦੀ। ਸ਼ਾਲ ਰਹੂਗੀ ਨਾਲ 2.5 ਮੀਟਰ, 2.5 ਮੀਟਰ ਰਹੂਗੀ ਬਾਟਮ। 12-16 ਸੂਟ ਨਾਲ ਇੱਕ ਨਾਲ ਇੱਕ ਫ੍ਰੀ ਕਰਤਾ ਭਾਜੀ, ਯਾਨੀ ਕਿ ਸੂਟ 600 ਰੁਪਏ ਇੱਕ ਸੂਟ ਪੈ ਗਿਆ ਧੀਮਾਨ ਜੀ। ਸਿੰਗਲ ਸੂਟ 600 ਰੁਪਏ ਦੇ ਜੀ, 12-16 ਸੂਟ ਆ, ਨਾਲ ਇੱਕ ਨਾਲ ਇੱਕ ਫ੍ਰੀ ਹੋ ਗਿਆ ਜੀ। ਟੋਟਲ ਸਾਰਾ ਆਰੀ ਵਰਕ ਹੋਇਆ, 2.5-2.5 ਮੀਟਰ ਰਹਿਣਗੇ ਨਾਲ ਸ਼ਾਲ ਇਹਨਾਂ ਦੇ, ਵਧੀਆ ਪਿਓਰ ਪਸ਼ਮੀਨੇ ਦਾ। ਸਿੰਗਲ ਸੂਟ ਲੈ ਜਾਓ, ਦੋ ਸੂਟ ਲੈ ਜਾਓ, 600 ਰੁਪਏ ਦਾ ਸੂਟ ਜੀ।
ਆ ਲਓ ਜੀ, 350 ਰੁਪਏ। ਆ ਲਓ ਵਰਕ ਦੁਪੱਟੇ।
ਲਓ ਭਾਈ, ਪਿਓਰ ਮਸਲੀਨ ਕਾਟਨ ਦੀ ਆਈਟਮ ਆ ਗਈ, ਦੁਪੱਟਾ ਵੀ ਨਾਲ ਰਹੂਗਾ 2.5 ਮੀਟਰ ਕੱਟ ਵਰਕ ਦਾ, 350 ਰੁਪਏ ਦਾ ਸੂਟ। ਦੁਪੱਟੇ ਵੀ ਰਹਿਣਗੇ 2.5-2.5 ਮੀਟਰ ਦੇ, 350 ਰੁਪਏ ਦਾ ਪਿਓਰ ਮਸਲੀਨ ਦਾ ਸੂਟ।
ਆ ਲਓ ਬਰਬਰੀ,
ਰੰਗਾਂ ਮੈਚਿੰਗਾਂ ਦੇਖੋ ਕਿੰਨੀ ਸੋਹਣੀ ਸੋਹਣੀ ਧੀਮਾਨ ਜੀ।
ਆ ਲਓ ਬਰਬਰੀ 250 ਰੁਪਏ,
ਲਾਈਟ ਲਾਇਓ, ਡਾਰਕ ਲਾਇਓ, 350 ਰੁਪਏ ਦਾ। ਪਿਓਰ ਬਰਬਰੀ ਦੇ ਲਾਇਓ ਧੀਮਾਨ ਜੀ। ਮਾਰਕੀਟ 4.5 ਬਰਬਰੀ ਹੈ ਭਾਜੀ, ਬਹੁਤ ਡਿਮਾਂਡ ਆ, 450 500 ਰੁਪਏ ਸੂਟ ਆ, ਆਪਾਂ ਨੇ ਲਾ ਕੇ ਦੇਣਾ 250 ਰੁਪਏ ਸੂਟ ਸਿਰਫ। ਦੁਪੱਟਾ ਹੀ ਬਰਬਰੀ ਦਾ, ਯਾਨੀ ਕਿ 500 ਦੇ ਦੋ ਸੂਟ, ਸਿੰਗਲ ਸੂਟ 250 ਰੁਪਏ ਦਾ, ਪਿਓਰ ਬਰਬਰੀ ਦਾ ਭਾਜੀ। ਕੰਟਰਾਸਟ ਵਾਲੋ 450 ਵਾਲਾ 250 ਰੁਪਏ ਦਾ ਜੀ।
450 ਦੇ ਦੋ।
ਪਿਓਰ ਕਾਟਨ ਦਾ ਸੂਟ ਆ, ਨਾਲ ਦੁਪੱਟਾ ਰਹੂਗਾ ਕੰਟਰਾਸਟ 2.5 ਮੀਟਰ ਦਾ, 250 ਰੁਪਏ ਦੇ ਵਿੱਚ। ਧੀਮਾਨ ਜੀ, ਪਹਿਲਾਂ ਚੈੱਕ ਕਰਾ ਦਿਓ, ਪਿਓਰ ਕਟਰਾਈ ਦਾ ਸੂਟ ਆ, ਪਿਓਰ ਗਰਮ ਸੂਟ ਕਟਰਾਈ ਦਾ, 450 ਦਾ ਸੂਟ ਆ ਮਾਰਕੀਟ ਦੇ ਵਿੱਚ ਧੀਮਾਨ ਜੀ। ਆਪਾਂ ਨੇ ਲਾ ਕੇ ਦੇਣਾ 450 ਦੇ ਦੋ ਸੂਟ, ਯਾਨੀ ਕਿ ਸਿੰਗਲ ਸੂਟ ਪੈ ਗਿਆ 225 ਰੁਪਏ ਦਾ।
ਆ ਲਓ,
ਚੈੱਕ ਕਰਾਓ ਜੀ, ਕਲਰ ਚਾਰਟ ਕਿੰਨੇ ਸੋਹਣੇ ਸੋਹਣੇ ਨੇ। ਸਿੰਗਲ ਸੂਟ ਪੈ ਗਿਆ 225 ਰੁਪਏ ਦਾ, ਜਿੰਨੇ ਮਰਜ਼ੀ ਲੈ ਜਾਓ, ਇੱਕ ਲੈ ਜਾਓ, ਦੋ ਲੈ ਜਾਓ, ਕੁਆਂਟੀਟੀ ਦੀ ਕੁਆਂਟੀਟੀ ਲੈ ਜਾਓ, ਜਿੰਨੇ ਮਰਜ਼ੀ ਲੈ ਜਾਓ, 225 ਰੁਪਏ ਦਾ ਜੀ। ਚੱਕੋ ਜੀ, ਬਿਮਾਰ ਕਾਹਨੂੰ ਕਰਨਾ।
ਲਓ ਜੀ, 850 ਦਾ ਭਾਜੀ ਕਿੰਨੇ?
ਬਨਾਰਸੀ ਦਾ 600 ਰੁਪਏ ਦਾ ਸੂਟ ਆ ਵੀਰ ਜੀ।
600 ਰੁਪਏ ਦਾ। ਉਹ ਵਾਹ ਜੀ ਵਾਹ ਭਾਜੀ, ਬਨਾਰਸੀ ਵੀ 600 ਕਰਤਾ।
ਬਨਾਰਸੀ ਸੂਟ 600 ਰੁਪਏ ਚ।
ਹਾਂਜੀ ਭਾਜੀ, 1100-1200 ਵਾਲੀ ਸੂਟ ਆ ਭਾਜੀ, ਆਪਾਂ ਨੇ ਨੀ ਲੈਣਾ, ਆਪਾਂ ਨੇ ਦੇ ਭੈਣਾਂ ਦੇ ਫਾਇਦੇ ਹੀ ਕਰਨੇ ਆ।
ਹਾਂਜੀ, 1000-1200 ਰੁਪਏ ਦਾ ਸੂਟ ਆ ਧੀਮਾਨ ਜੀ, 600 ਰੁਪਏ ਦਾ ਕਰਤਾ।
600 ਰੁਪਏ ਦਾ ਸੂਟ।
ਆ ਲਓ, ਕਾ ਦਿਖਾਓ 100 ਰੁਪਏ
ਲਓ, ਵਿਸਕੋਸ ਔਰਗੈਂਜ਼ਾ ਆ,
550।
550 ਰੁਪਏ ਸੂਟ, ਪਿਓਰ ਵਿਸਕੋਸ ਔਰਗੈਂਜ਼ਾ।
ਆ ਲਓ, ਦੁਪੱਟਾ ਦਿਖਾਓ।
ਭੈਣਾਂ ਦੀ ਬਹੁਤ ਡਿਮਾਂਡ ਆ ਵਿਸਕੋਸ ਔਰਗੈਂਜ਼ਾ। ਦੁਪੱਟਾ ਵੀ ਰਹੂਗਾ 2.5 ਮੀਟਰ, ਸਾਰਾ ਸੀਕੁਐਂਸ, 550 ਰੁਪਏ ਦਾ ਸੂਟ ਆ। ਚੈੱਕ ਕਰਾਓ ਧੀਮਾਨ ਜੀ, ਕੋਰੀਅਨ ਵੈਲਵਟ ਆ, ਮਾਰਕੀਟ 150 ਰੁਪਏ ਮੀਟਰ, 200 ਰੁਪਏ ਮੀਟਰ ਦਾ ਰੇਟ ਆ। ਆਪਾਂ ਨੇ ਲਾ ਕੇ ਦੇਣਾ ਸਿਰਫ 100 ਰੁਪਏ ਮੀਟਰ। ਜਿੰਨੀ ਮਰਜ਼ੀ ਕੁਆਂਟੀਟੀ ਲੈ ਲਓ, ਜਿੰਨਾ ਮਰਜ਼ੀ ਕਲਰ ਲੈ ਲਓ, ਜਿੰਨੇ ਮਰਜ਼ੀ ਮੀਟਰ ਲੈ ਲਓ। ਕਲਰ ਚੈੱਕ ਕਰਾਓ ਭਾਜੀ, ਕਿੰਨੇ ਸੋਹਣੇ ਸੋਹਣੇ ਇਹਨਾਂ ਦੇ ਕਲਰ। 150, 200 ਮੀਟਰ ਵਾਲੀ ਸਿਰਫ 100 ਰੁਪਏ ਮੀਟਰ ਭਾਜੀ।
500 ਰੁਪਏ ਦਾ ਸੂਟ ਪੈ ਗਿਆ ਜੀ ਇੱਕ।
ਥਾਨਾਂ ਦੇ ਥਾਨ ਲੈ ਜਾਓ, ਜਿੰਨੇ ਮਰਜ਼ੀ ਲੈ ਜਾਓ ਜੀ, 100 ਰੁਪਏ ਮੀਟਰ। ਮਾਰਕੀਟ 150 ਰੁਪਏ, 200 ਰੁਪਏ, ਆਪਾਂ ਦੇਣਾ ਸਿਰਫ SK textile 100 ਰੁਪਏ ਮੀਟਰ। ਧੀਮਾਨ ਜੀ ਚੈੱਕ ਕਰਾਓ, ਆ ਗਈ ਆਈਟਮ ਭਰਾਵਾਂ ਵਾਸਤੇ ਕੁੜਤਾ ਪਿਓਰ ਗੀਜ਼ਾ ਕਾਟਨ, 1050 ਰੁਪਏ, 1000 ਰੁਪਏ ਮਾਰਕੀਟ ਵਿੱਚ ਮਿਲਦਾ, ਆਪਾਂ ਨੇ ਲਾ ਕੇ ਦੇਣਾ 1050 ਰੁਪਏ ਦੇ ਤਿੰਨ ਕੁੜਤੇ ਪਜਾਮੇ ਜੀ।
ਹਾਂਜੀ, ਤਿੰਨ ਕੁੜਤੇ ਪਜਾਮੇ,
ਜਾਣੀ ਕਿ ਇੱਕ ਸੂਟ ਪੈ ਗਿਆ 350 ਰੁਪਏ ਦਾ। 1050 ਰੁਪਏ ਦੇ ਤਿੰਨ ਸੂਟ, ਜਿੰਨੇ ਮਰਜ਼ੀ ਕਲਰ ਚਾਰ ਲੈ ਲਓ, ਕੁਆਂਟੀਟੀ ਜਿੰਨੀ ਮਰਜ਼ੀ ਲਓ ਭਾਜੀ। ਕਲਰ ਚੈੱਕ ਕਰਾ ਦਿਓ, ਕਿੰਨੇ ਸੋਹਣੇ ਸੋਹਣੇ ਨੇ। ਜਿੰਨੇ ਮਰਜ਼ੀ ਕਲਰ ਲਵੋ, ਕੋਈ ਲਾਂਭਾ ਨਹੀਂ, ਕੋਈ ਜਿੱਦਾਂ ਮਰਜ਼ੀ ਹੰਢਾਉਣ, ਕੋਈ ਕਿਸੇ ਤਰ੍ਹਾਂ ਕੁਆਲਿਟੀ ਲਾਂਭਾ ਨਹੀਂ ਆਊਗਾ ਭਾਜੀ। ਯਾਨੀ ਕਿ 350 ਰੁਪਏ ਦਾ ਇੱਕ ਸੂਟ ਪੈ ਗਿਆ, 5 ਮੀਟਰ ਪੂਰਾ ਨਾਪ ਕੇ ਦਵਾਂਗੇ ਭਾਜੀ।
ਮਾਲ ਪੂਰਾ ਹੈ।
ਕੁਆਂਟੀਟੀ ਪੂਰੀ ਹੈ ਧੀਮਾਨ ਜੀ, ਜਿੰਨੀ ਮਰਜ਼ੀ ਚੈੱਕ ਕਰਾ ਦਿਓ।
ਪੂਰਾ ਭਾਜੀ, ਕੁਆਂਟੀਟੀ ਜਿੰਨੀ ਮਰਜ਼ੀ ਚੈੱਕ ਕਰੋ ਜੀ,
ਲਓ, ਭਰੇ ਪਏ ਆ
ਬੋਰੇ ਭਰੇ
ਕੁਆਂਟੀਟੀ ਵੱਲੋਂ ਕੋਈ ਲਾਂਭਾ ਨਹੀਂ, ਜਿੰਨੇ ਮਰਜ਼ੀ ਰੰਗ ਚਾਰ ਜੋ ਮਰਜ਼ੀ ਚੱਕੋ, 350 ਰੁਪਏ ਦਾ।
ਪੂਰੇ ਬੋਰੇ ਜੀ।
ਆ ਚੈੱਕ ਕਰਾਓ ਜੀ ਧੀਮਾਨ ਜੀ, ਰਾਜਾ ਰਾਣੀ ਦੀ ਡਿਜ਼ਾਈਨਿੰਗ ਆ ਗਈ, ਜਿਹੜਾ ਬਾਜ਼ਾਰ ਵਿਕਦਾ 1100 1200 ਰੁਪਏ ਦਾ ਸੂਟ। ਆ ਚੈੱਕ ਕਰਾਓ ਜੀ, ਪਿਓਰ ਕਰੇਪ ਦੇ ਉੱਤੇ ਪੂਰੇ ਫਰੰਟ ਤੇ ਰਹੇਗਾ ਵਰਕ, ਪਿਓਰ ਦੀ ਬਾਟਮ, ਰਾਜਾ ਰਾਣੀ ਵਾਲਾ ਦੁਪੱਟਾ ਮਿਲੇਗਾ ਪਿਓਰ ਚਨੌਨ ਦਾ ਸੀਕੁਐਂਸ ਵਰਕ ਦੇ ਨਾਲ।
ਕਿੰਨੇ ਦਾ ਦਊਂਗੇ?
ਮਾਰਕੀਟ 1200 1300 ਸਿੰਗਲ, ਆਪਾਂ ਨੇ 1300 ਦੇ ਦੇਣੇ ਆ ਦੋ ਸੂਟ ਵੀ 650 ਦਾ ਸਿੰਗਲ ਸੂਟ।
600 ਰੁਪਏ ਦਾ ਜੀ,
ਆ ਚੈੱਕ ਕਰਾਓ ਜੀ, ਚਾਰ ਕਲਰ ਆ, ਚਾਰੇ ਰੰਗ ਸੁਪਰ ਪਾਸ, ਗ੍ਰੀਨ, ਰੈੱਡ, ਮਜੈਂਟਾ, ਬਲੈਕ, ਜਿਹੜਾ ਮਰਜ਼ੀ ਕਲਰ ਲੈ ਲਓ। 650 ਰੁਪਏ ਦੀ ਰੇਂਜ ਚ ਆ ਲਓ, ਕੁਆਂਟੀਟੀ ਜਿੰਨੀ ਮਰਜ਼ੀ ਆ ਲਓ, ਭਾਵੇਂ ਪਾਰਸਲਾਂ ਦੇ ਪਾਰਸਲ ਲੈ ਜਾਓ, 650 ਰੁਪਏ।
600 ਰੁਪਏ ਦੀ।
ਅਗਲੀ ਡਿਜ਼ਾਈਨ ਚੈੱਕ ਕਰਾਓ ਜੀ, ਵਿਸਕੋਸ ਔਰਗੰਜਾ ਦੇ ਉੱਤੇ ਸਾਰੀ ਸ਼ੀਸ਼ੇ ਵਾਲੀ ਡਿਜ਼ਾਈਨਿੰਗ ਆ ਲਓ। ਪਿਓਰ ਵਿਸਕੋਸ ਔਰਗੰਜਾ ਦੇ ਉੱਤੇ ਪੂਰੇ ਫਰੰਟ ਤੇ ਵਰਕ ਸ਼ੀਸ਼ਿਆਂ ਦਾ, ਚੈੱਕ ਕਰਾਓ ਜੀ। ਆ ਲਓ, ਦੁਪੱਟੇ ਮਿਲਨੇ ਆ ਨਾਲ ਪਿਓਰ ਚਨੌਨ ਦੇ ਮਕੈਸ਼ ਵਾਲੇ। ਇਹ ਸੂਟ ਲਾ ਕੇ ਦੇਣਾ ਜੀ 595 ਰੁਪਏ ਦੀ ਰੇਂਜ ਚ। ਚੈੱਕ ਕਰੋ ਜੀ, ਚਨੌਨ ਦੇ ਦੁਪੱਟੇ, ਕਲਰ ਚੈੱਕ ਕਰਾਓ ਜੀ। ਆ ਲਓ, ਚਾਰ ਚਾਰ ਰੰਗਾਂ ਦੀ ਫੈਮਿਲੀ, ਕੁਆਂਟੀਟੀ ਚੈੱਕ ਕਰਾਓ ਜੀ। ਆ ਲਓ, ਜਿੰਨੀ ਮਰਜ਼ੀ ਕੁਆਂਟੀਟੀ ਲੈ ਲਓ, ਸਿਰਫ 595 ਰੁਪਏ। ਭਾਵੇਂ ਲੈ ਲਓ ਤੁਸੀਂ ਜਿੰਮੀ ਚੂ। ਆ ਲਓ, ਜਿੰਮੀ ਚੂ ਦਾ ਸੂਟ, ਪੂਰੇ ਫਰੰਟ ਦੇ ਉੱਤੇ ਵਰਕ, ਆ ਲਓ ਜੀ, ਪੂਰਾ ਫਰੰਟ ਦੇ ਉੱਤੇ ਵਰਕ ਆ ਲਓ, ਸਾਰਾ ਨੈਕ ਦੇ ਉੱਤੇ ਹੈਂਡ ਵਰਕ ਦਾ ਕੰਮ, ਜਿੰਮੀ ਚੂ ਦੇ ਨਾਲ ਲਵਾ ਦੇ ਦੁਪੱਟੇ ਪਿਓਰ ਚਨੌਨ ਦੇ, ਟੂ ਸਾਈਡ ਕੱਟ ਵਰਕ ਦੇ ਨਾਲ। ਆ ਲਓ, ਕਲਰ ਚੈੱਕ ਕਰਾਓ ਜੀ। ਆ ਲਓ, ਇਦਾਂ ਦੇ ਮਿਲਨੇ ਆ ਚਾਰ ਚਾਰ ਰੰਗ। ਇਹ ਵੀ ਸੂਟ ਲਾ ਕੇ ਦੇਣਾ ਜੀ 595 ਰੁਪਏ ਦੀ ਰੇਂਜ ਚ। ਆ ਲਓ, ਦੁਪੱਟੇ ਵਰਕ ਦੇ ਨਾਲ, ਮਾਰਕੀਟ ਰੇਟ 1050, ਐਸਕੇ ਦਾ ਰੇਟ ਸਿਰਫ 595 ਰੁਪਏ। ਆ ਲਓ, ਉਹਦੇ ਬਾਅਦ ਲੈਣੇ ਆ ਹੈਵੀ ਡਿਜ਼ਾਈਨਿੰਗ, ਚੈੱਕ ਕਰਾਓ ਜੀ। ਆ ਲਓ, ਜਿਹੜੇ ਸੂਟ ਵਿਕਦੇ ਆ ਪਿਓਰ ਸ਼ਿਫਨ ਦੇ ਬਾਜ਼ਾਰ ਦੇ ਵਿੱਚ 2500, 3000 ਦੀ ਰੇਂਜ ਚ, ਚੈੱਕ ਕਰਾਓ ਜੀ। ਪੂਰੇ ਫਰੰਟ ਤੇ ਵਰਕ, ਦੁਪੱਟੇ ਲਵਾਏ ਪਿਓਰ ਸ਼ਿਫਨ ਦੇ। ਆ ਲਓ, ਕੱਟ ਵਰਕ ਦੇ ਨਾਲ, ਕੋਈ 2500 ਨਹੀਂ, ਕੋਈ 3000 ਨਹੀਂ, ਪੰਜ ਰੰਗਾਂ ਦੀ ਫੈਮਿਲੀ, ਰੇਟ ਕਰਤਾ 1350 ਰੁਪਏ। ਆ ਲਓ, 1350 ਰੁਪਏ ਦੀ ਰੇਂਜ ਚ ਕਲਰ ਚਾਰਟ ਮਿਲਣਗੇ ਦੋ, ਭਾਵੇਂ ਡਾਰਕ ਲੈ ਲਓ, ਭਾਵੇਂ ਲੈ ਲਓ ਲਾਈਟ ਕਲਰ ਚਾਰਟ ਆ। ਚੈੱਕ ਕਰਾਓ ਜੀ, ਪਿਓਰ ਕ੍ਰਸ਼ ਬੇਸ ਦੇ ਉੱਤੇ। ਆ ਲਓ, ਪੂਰੇ ਫਰੰਟ ਦੇ ਉੱਤੇ ਟੋਟਲੀ ਹੈਂਡ ਵਰਕ ਦਾ ਕੰਮ ਹੈ, ਚੈੱਕ ਕਰਾਓ। ਆ ਲਓ, ਦੁਪੱਟਾ ਲਵਾਇਆ ਬੜਾ ਪਿਆਰਾ ਜਿੰਮੀ ਚੂ ਦਾ, ਟੋਟਲੀ ਹੈਂਡ ਵਰਕ ਵਾਲਾ। ਦੇਖੋ, ਆ ਲਓ, ਫੋਰ ਸਾਈਡ ਸਾਰਾ ਹੈਂਡ ਵਰਕ ਦਾ ਕੰਮ। ਕਲਰ ਮਿਲਣੇ ਆ ਚਾਰ, 2500 ਕੋਈ 3000 ਨਹੀਂ, 1350 ਰੁਪਏ ਦੀ ਰੇਂਜ ਦੇ ਵਿੱਚ ਆ। ਚੈੱਕ ਕਰਾਓ ਜੀ, ਕੁਆਂਟੀਟੀ ਜਿੰਨੀ ਮਰਜ਼ੀ ਲੈ ਜਾਓ, ਕੋਈ ਐ ਨਹੀਂ ਵੀ ਚਾਰ ਸੂਟ ਰੱਖ ਕੇ ਵੀਡੀਓ ਪਾਤੀ, ਕਸਟਮਰ ਆਇਆ, ਸਟਾਕ ਹੋ ਗਿਆ ਖਤਮ। ਉਸ ਤੋਂ ਬਾਅਦ ਹੈਵੀ ਰੇਂਜਾਂ ਦਿਖਾਓ ਜੀ। ਆ ਲਓ, ਔਰਗੰਜਾ ਦੇ ਉੱਤੇ ਆ, ਚੈੱਕ ਕਰਾਓ ਜੀ, ਵਿਦ ਇਨਰ ਦੇ ਨਾਲ ਚੈੱਕ ਕਰਾਓ ਜੀ।
ਸਲਵਾਰ ਤੇ ਵਰਕ ਆਊਗਾ ਧੀਮਾਨ ਜੀ।
ਬਾਟਮ ਤੇ ਵਰਕ, ਦੁਪੱਟਾ ਵੀ ਵਰਕ।
ਦੁਪੱਟਾ ਵੀ ਡਿਜ਼ਾਈਨਰ ਆਊਗਾ ਸਾਰਾ ਵਰਕ ਵਾਲਾ।
ਮਾਰਕੀਟ 1500 ਰੁਪਏ ਦਾ ਇੱਕ, ਆਪਾਂ ਨੇ ਕਰਤੇ 1500 ਰੁਪਏ ਦੇ ਦੋ ਸੂਟ ਆ। ਚੈੱਕ ਕਰਾਓ, ਜਿੰਨੀ ਮਰਜ਼ੀ ਡਿਜ਼ਾਈਨਿੰਗ ਲੈ ਜਾਓ, ਜਿੰਨੀ ਮਰਜ਼ੀ ਲੈ ਜਾਓ ਕੁਆਂਟੀਟੀ ਆ। ਚੈੱਕ ਕਰੋ ਜੀ, ਇਹ ਵੀ ਪਿਓਰ ਮਸਲੀਨ ਦਾ ਸੂਟ, ਬਾਟਮ ਤੇ ਵਰਕ, ਦੁਪੱਟਾ ਵਿਸਕੋਸ ਔਰਗੰਜੇ ਦਾ। ਇਹ ਵੀ ਕਰਤੇ 1500 ਦੇ ਦੋ, ਵੀ ਸਿੰਗਲ ਪੈਣਾ 750 ਰੁਪਏ ਦੀ ਰੇਂਜ ਦੇ ਵਿੱਚ। ਆ ਲਓ, ਆ ਲਓ ਜੀ, ਕ੍ਰਸ਼ ਸ਼ਿਮਰ ਦੇ ਉੱਤੇ ਧੀਮਾਨ ਜੀ, ਪੂਰੇ ਫਰੰਟ ਦੇ ਉੱਤੇ ਜਾਲ। ਜਿਹੜੇ ਸੂਟ ਵਿਕਦੇ ਆ ਬਾਜ਼ਾਰ 'ਚ 800, 850 ਰੁਪਏ ਦਾ। ਆ ਲਓ, ਦੁਪੱਟੇ ਮਿਲਨੇ ਆ ਸਾਰੇ ਕੱਟ ਵਰਕ, ਕਲਰ ਤੇ ਡਿਜ਼ਾਈਨਿੰਗ ਜਿੰਨੀ ਮਰਜ਼ੀ ਲੈ ਜਾਓ, 15 ਤੇ 20 ਦਊਂਗਾ ਡਿਜ਼ਾਈਨ। ਸੂਟ ਲਾ ਕੇ ਦੇਣਾ ਜੀ 399 ਰੁਪਏ ਦੀ ਰੇਂਜ 'ਚ।
400 ਰੁਪਏ ਚ ਸੂਟ ਆ ਗਿਆ ਜੀ, ਫਲੈਟ ਰੇਟ।
ਆ ਲਓ, ਦੁਪੱਟੇ ਪੂਰੇ ਵਰਕ। ਜੇ ਲੈ ਲਓ ਪਿਓਰ ਮਸਲੀਨ ਦਾ ਸੂਟ, ਦੁਪੱਟਾ ਮਿਲੇਗਾ ਨਾਲ ਪਿਓਰ ਮਸਲੀਨ ਦਾ।
ਦੁਪੱਟੇ ਨਾਲ ਮਸਲੀਨ ਦੇ ਰਹਿਣਗੇ 2.5 2.5 ਮੀਟਰ ਦੇ।
ਆ ਲਓ ਜੀ, ਇਹਦਾ ਵੀ ਰੇਟ ਕਰਤਾ 399 ਰੁਪਏ। ਜਿੰਨੀ ਮਰਜ਼ੀ ਕੁਆਂਟੀਟੀ, ਜਿੰਨੀ ਮਰਜ਼ੀ ਲੈ ਜਾਓ ਵੈਰਾਈਟੀ, ਚੈੱਕ ਕਰਾਓ ਜੀ ਕਿੰਨੀ ਕੁਆਂਟੀਟੀ ਪਈ ਆ।
ਕਲਰ ਦੇਖੋ ਧੀਮਾਨ ਜੀ ਕਿੰਨੇ ਸੋਹਣੇ ਸੋਹਣੇ ਨੇ।
ਇਦਾਂ ਦੀਆਂ ਡਿਜ਼ਾਈਨਿੰਗ ਆ 550 ਰੁਪਏ ਦੀ ਰੇਂਜ ਦੇ ਵਿੱਚ। ਆ ਲਓ, ਆ ਸਾਰੀਆਂ ਡਿਜ਼ਾਈਨਿੰਗ 550 ਰੁਪਏ। ਇਦਾਂ ਦੀਆਂ ਡਿਜ਼ਾਈਨਿੰਗ ਲੈਣੀਆਂ ਪਿਓਰ ਵਿਸਕੋਸ ਔਰਗੰਜਾ ਦੇ 750 ਰੁਪਏ। ਜੇ ਲੈਣੀ ਆ ਵਿੰਟਰ ਦੀ ਡਿਜ਼ਾਈਨਿੰਗ, ਕੁਆਂਟੀਟੀ ਚੈੱਕ ਕਰਾਓ ਜੀ, ਸਾਰੀ ਹੀ ਡਿਜ਼ਾਈਨਿੰਗ 350 ਰੁਪਏ ਦੇ ਵਿੱਚ ਲੱਗੀ ਪਈ ਆ, ਪਿਓਰ ਦੁਪੱਟੇ ਦੇ ਨਾਲ, ਸ਼ਾਲ ਸੂਟ ਦੇ ਨਾਲ। ਕਹਿੰਦੇ ਇੱਕੋ ਕੰਮ ਕਰਨਾ ਪੈਣਾ, ਵੀਡੀਓ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਆਣਾ ਕਿੱਥੇ ਹੈ? SK textile Morinda, main Ludhiana highway, opposite Rajmahal palace.